ਗ੍ਰੀਨ ਸਿਟੀ ਕਲੱਬ।
ਇੱਕ ਮਿੰਟ, ਇੱਕ ਮਿੰਟ, ਇੱਥੇ ਨੇੜੇ ਨੇੜੇ ਹੋ ਸੰਜੀਵ, ਨੇੜੇ ਹੋ। ਇਹ ਬਾਬਾ ਜੀ ਆਓ ਜੀ।
ਆਓ ਭਾਈ, ਆ ਜਾਓ ਜੀ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਫਤਿਹ। ਸੋ ਬਹੁਤ ਚੰਗਾ ਉਪਰਾਲਾ ਜੋ ਕਿ ਕਈ ਦਿਨਾਂ ਤੋਂ ਲੈ ਕੇ ਹੋ ਰਿਹਾ ਇੱਥੇ ਗੋਨਿਆਣਾ ਮੰਡੀ ਵਿਖੇ। ਗ੍ਰੀਨ ਸਿਟੀ ਕਲੱਬ ਗੋਨਿਆਣਾ ਮੰਡੀ ਦਾ ਜੋ ਕਲੱਬ ਹੈ, ਇਹਨਾਂ ਦਾ ਬਹੁਤ ਚੰਗਾ ਉਪਰਾਲਾ, ਅਸੀਂ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਜੋ ਸਾਰੀ ਮੰਡੀ ਦੇ ਵਿੱਚ ਇਹਨਾਂ ਨੇ ਦਰਖਤ, ਬੂਟੇ, ਪੌਦੇ ਛੋਟੇ ਛੋਟੇ ਲਾ ਕੇ ਸਾਰੀ ਮੰਡੀ ਨੂੰ ਸ਼ਿੰਗਾਰਿਆ।
ਤੇ ਭਾਰਤ ਵਿਕਾਸ ਪਰਿਸ਼ਦ।
ਔਰ ਇੱਥੋਂ ਲੈ ਕੇ ਜੋ ਕਿ ਬਾਲਾ ਜੀ ਕਲੋਨੀ ਹੈ, ਉਦੋਂ ਅਮੈਕਸ ਕਲੋਨੀ, ਉਸ ਦੇ ਵਿੱਚ ਬਹੁਤ ਜ਼ਿਆਦਾ ਬੂਟੇ ਇਹਨਾਂ ਵੱਲੋਂ ਲਾਏ ਗਏ ਨੇ।
ਮਿਕਸ ਕਲੋਨ
ਸੋ ਅਸੀਂ ਪਿੰਡਾਂ ਦੇ ਵਿੱਚ ਸਾਰਿਆਂ ਹੀ ਪੰਚਾਇਤਾਂ, ਕਲੱਬਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿੱਥੇ ਜਿੱਥੇ ਆਪਣੇ ਕੋਲੇ ਏਰੀਆ, ਆਪਣਾ ਇਲਾਕਾ, ਆਪਣੇ ਘਰ ਨੇ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਇਹ ਪੌਦੇ ਤੁਸੀਂ ਆਪ ਲਾਓ, ਜਿਸ ਤਰ੍ਹਾਂ ਜੋ ਕਿ ਗ੍ਰੀਨ ਸਿਟੀ ਕਲੱਬ ਗੋਨਿਆਣਾ ਮੰਡੀ
ਆਪਣੀ ਮਾਤਾ
ਨਾਲ ਭਾਰਤ ਵਿਕਾਸ ਪਰਿਸ਼ਦ ਜੀ,
ਇਹ ਕੰਮ ਕਰ ਰਿਹਾ।
ਭਾਰਤ।
ਭਾਰਤ ਵਿਕਾਸ ਪਰਿਸ਼ਦ।
ਸੋ ਸਾਰਿਆਂ ਨੂੰ ਇਹੀ ਬੇਨਤੀ ਹੈ। ਸੋ ਬਹੁਤ ਸਾਰੇ ਪ੍ਰਧਾਨ ਸਾਹਿਬਾਨ, ਹੋਰ ਕਮੇਟੀ ਦੇ ਮੈਂਬਰ ਸਾਰੇ ਹੀ ਇਹ ਨਾਲ ਜੁੜ ਕੇ ਕੰਮ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।